ਲੈ ਵੀ ਦੋਸਤੋ, ਅੱਜ ਆਪਾਂ ਨੀਲੀ ਰਾਵੀ ਮੱਝ ਤੋਰ ਕੇ ਦਿਖਾਉਣੇ ਆ ਤੁਹਾਨੂੰ। ਪਸ਼ੂ ਮੰਡੀ ਮੌੜ 20 ਤਰੀਕ ਅੱਜ ਲੱਗੀ ਹੋਈ ਆ। ਪੰਜਾਬ ਦੇ ਵਿੱਚ ਮੰਡੀਆਂ ਚਾਲੂ ਆ ਤੇ ਜਿਹੜੇ ਭਰਾ ਕਹਿੰਦੇ ਨੇ ਮੰਡੀਆਂ ਦਾ ਕਨਫਰਮ ਨਹੀਂ, ਅੱਜ ਪੱਕਾ ਜਿਹੜੀ ਮੰਡੀ ਇਹ ਭਰ ਚੁੱਕੀ ਆ। ਨੀਲੀ ਰਾਵੀ ਮੱਝ ਆ, ਤੋਰ ਕੇ ਦਿਖਾਉਣੇ ਆ, ਬਾਈ ਤੋਂ ਡਿਟੇਲ ਲੈ ਕੇ ਦੇਵਾਂਗੇ, ਪੂਰੀ ਗੱਲਬਾਤ ਵੀ ਕਰਾਵਾਂਗੇ। ਤੇ ਹਜੇ ਜਿਹੜੀ ਕੱਚੀ ਆ ਹਨਾ, ਪੂਰੀਆਂ ਨਿਸ਼ਾਨੀਆਂ ਜਿਹੜੀਆਂ ਪੂਰੀਆਂ ਕਰਦੀ ਆ। ਤੇ ਮੱਝ ਦੀ ਜੇ ਗੱਲ ਕਰੀਏ ਆਪਾਂ, ਚੰਗੀ ਮੰਨ ਲਓ ਬਾਡੀ ਬਣਤਰ ਦੀ ਆ ਤੇ ਚੰਗੇ ਅਡਰ ਦੀ ਆ ਤੇ ਚੰਗੀ ਇਹਨੇ ਤਿਆਰ ਹੋ ਕੇ ਆਉਣਾ। ਥਣਾਂ ਸਪੇਸ ਦੀ ਗੱਲ ਕਰੀ ਤਾਂ ਥਣਾਂ ਸਪੇਸ ਵੀ ਬਹੁਤ ਸੋਹਣੀ ਆ ਤੇ ਮੰਡੀ 'ਚ ਫੁੱਲ ਭਰੀ ਹੋਈ ਆ। 20 ਤਰੀਕ ਆ ਤੇ ਹਰ ਮਹੀਨੇ ਦੀ 20 ਤਰੀਕ ਨੂੰ ਜਿਹੜੀ ਇਹ ਮੰਡੀ ਲੱਗਦੀ ਆ। ਤੇ ਬਾਕੀ ਆਪਾਂ ਮੱਝ ਦੀ ਤੁਹਾਨੂੰ ਜਾਣਕਾਰੀ ਲੈ ਕੇ ਦਿੰਦੇ ਆ। ਜਿਹੜੇ ਭਰਾ ਕਹਿੰਦੇ ਆ ਪੰਜਾਬ ਦੇ ਵਿੱਚ ਮੰਡੀਆਂ ਬਿਲਕੁਲ ਚਾਲੂ ਹੋ ਚੁੱਕੀਆਂ ਨੇ ਤੇ ਮੰਡੀਆਂ ਕਾਫੀ ਟਾਈਮ ਤੋਂ ਬੰਦ ਸੀਗੀਆਂ। ਤੇ ਆਓ ਫਿਰ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਪੂਰੀ ਡਿਟੇਲ ਲੈ ਕੇ ਦਿੰਦੇ ਹਾਂ। ਕਰਦੇ ਹਾਂ ਗੱਲਬਾਤ ਬਾਈ ਨਾਲ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ ਬਾਈ, ਨਾਮ ਦੱਸਿਓ।
ਕੁਲਦੀਪ ਜੀ।
ਕੁਲਦੀਪ ਬਾਈ, ਕੁਲਦੀਪ, ਪਿੰਡ?
ਚੱਕ ਬਖਤੂ ਜੀ।
ਚੱਕ ਬਖਤੂ, ਜ਼ਿਲ੍ਹਾ?
ਬਠਿੰਡਾ।
ਬਠਿੰਡਾ। ਤੇ ਇੱਕ ਵਾਰ ਤਾਂ ਨੰਬਰ ਬੋਲੀਂ ਬਾਈ ਕੁਲਦੀਪ।
6283613047।
62836।
13047।
13047। ਠੀਕ ਹੈ। ਤੇ ਕੁਲਦੀਪ, ਜਿਹੜੀ ਆਪਾਂ ਮੱਝ ਬਾਈ ਤੋਰ ਕੇ ਕਿੰਨਵੇਂ ਸੂਏ ਸੂਗੀ?
ਆਈ ਤੀਜਾ ਸੂਆ ਸੂ।
ਤੀਜਾ ਸੂਆ। ਕੈ ਕੁ ਦਿਨ ਲੈਂਦੀ ਆ?
ਦਿਨ ਜੀ 4-5 ਦਿਨ ਲਊ।
ਤੇ ਪਿਛਲੀ ਵਾਰ ਬਾਈ ਦੁੱਧ ਕਿੰਨਾ ਕੁ ਸੀਗਾ?
ਦੁੱਧ ਦਿੱਤਾ ਜੀ ਇਹਨੇ 13।
13 ਕਿਲੋ। ਠੀਕ ਆ। ਤੇ ਘਰ ਦੀ ਆਪਣੀ ਕਿ ਵਪਾਰ ਕਰਦੇ?
ਘਰ ਦੀ ਹੋਈ।
ਘਰ ਦੀ ਆ। ਤੇ ਹੁਣ ਮੰਨ ਲਾ 4-5 ਦਿਨ ਲੈਂਦੀ ਆ।
ਹਾਂਜੀ।
ਤੇ ਬਾਕੀ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਮੁੱਲ ਜੀ 1.35 ਦੇ।
ਮਾਣ ਤਾਣ ਕਿੰਨਾ ਕਰ ਦੇਂਗਾ?
ਕਰ ਦਾਂਗੇ ਜੀ।
ਮੌਕੇ ਤੇ?
ਹਾਂਜੀ।
ਠੀਕ ਆ। ਲੈ ਵੀ ਮਿੱਤਰੋ, ਕੁਲਦੀਪ ਨਾਲ ਸੰਪਰਕ ਕਰ ਲਓ। ਬਾਈ ਕਹਿੰਦਾ ਮਾਣ ਤਾਣ ਕਰਕੇ ਤੋਰਾਂਗੇ। ਮੱਝ ਆ ਵੱਡੀ ਹੈ, ਚੰਗੀ ਹੈ ਨਾ, ਪਾਲੀ ਹੋਈ ਤੇ ਵਧੀਆ ਤਿਆਰ ਕਰੀ ਹੋਈ ਆ। 5-4 ਦਿਨ ਲੈਂਦੀ ਆ ਤੇ ਪਿਛਲੇ ਵਾਰ ਜਿਹੜਾ 13 ਕਿਲੋ ਬਾਈ ਕਹਿੰਦਾ ਦੁੱਧ ਦਿੱਤਾ, ਕੋਈ ਗੱਪ ਨਹੀਂ ਮਾਰਿਆ ਬਾਈ ਨੇ। ਤੇ ਮੱਝ ਦੀ ਜੇ ਗੱਲ ਕਰੀਏ ਬਾਡੀ ਬਣਤਰ ਦੀ ਬਹੁਤ ਚੰਗੀ ਆ। ਤੇ ਬਾਈ ਕੁਲਦੀਪ ਨਾਲ ਸੰਪਰਕ ਕਰ ਲਿਓ ਤੇ ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਬਾਕੀ ਬਾਈ ਕੋਲ ਦੋ ਗੱਭਣਾਂ ਝੋਟੀਆਂ ਹੋਰ ਵੀ ਖੜੀਆਂ ਨੇ। ਤੇ ਬਾਈ ਕਿੰਨੇ ਕਿੰਨੇ ਕੁ ਦਿਨ ਲੈਂਦੀਆਂ ਉਹ?
ਉਹ ਵੀ ਜੀ ਬਸ ਤਿਆਰ ਹੀ ਹੈ ਜੀ।
ਕੀ ਭਾਅ ਭੂ ਦੀਆਂ ਨੇ?
ਉਹ ਜੀ ਦੇ ਦਿਆਂਗੇ ਜੀ 1.25 ਦੀ।
ਠੀਕ ਆ। ਬਾਕੀ ਆਲਾ ਵੀਡੀਓ ਮੰਗਾ ਲਓ ਹਨਾ ਫੋਨ ਤੇ।
ਵੀਡੀਓ ਮੰਗਾ ਸਕਦਾ।
ਤੇ ਬਾਕੀ ਬਾਈ ਨਾਲ ਗੱਲ ਕਰਕੇ ਤੁਸੀਂ ਫੋਨ ਤੇ ਵੀਡੀਓ ਮੰਗਾ ਸਕਦੇ ਹੋ, ਤੁਹਾਡੇ ਫਿੱਟ ਲੱਗੀਆਂ ਤਾਂ ਬਾਈ ਕੋਲੇ ਪਿੰਡ ਵੀ ਆ ਸਕਦੇ ਹੋ। ਤੇ ਬਾਕੀ ਆਜੋ ਫਿਰ ਬਾਹਲਾ ਸਮਾਂ ਨਾਲ ਇੱਥੇ ਮੰਡੀ ਦੇ ਵਿੱਚ ਮਾਰਦੇ ਗੇੜਾ ਤੇ ਦਿਖਾਉਣਾ ਤੁਹਾਨੂੰ ਕੱਲੀ ਕੱਲੀ ਮੱਝ ਦਾ ਰੇਟ ਪੁੱਛ ਕੇ ਦੇਵਾਂਗੇ ਤੇ ਪੂਰੀ ਜਾਣਕਾਰੀ ਪ੍ਰੋਪਰ ਲੈ ਕੇ ਦੇਵਾਂਗੇ। ਕਾਫੀ ਟਾਈਮ ਤੋਂ ਮੰਡੀਆਂ ਜਿਹੜੀਆਂ ਬੰਦ ਦੱਸੀਆਂ ਜਾ ਰਹੀਆਂ ਸੀ ਤੇ ਅੱਜ ਜਿਹੜੀਆਂ ਮੰਡੀਆਂ ਚਾਲੂ ਹੋ ਚੁੱਕੀਆਂ ਤੇ ਮੱਝਾਂ ਬਹੁਤ ਚੰਗੀਆਂ ਤੋਂ ਚੰਗੀਆਂ ਆਈਆਂ ਇੱਥੇ। ਪਸ਼ੂ ਮੰਡੀ ਮੌੜ ਜਿਹੜੀ ਹਰ 20 ਤਰੀਕ ਨੂੰ ਲੱਗਦੀ ਤੇ ਕੱਲ੍ਹ ਨੂੰ ਮੰਡੀ ਸ਼ੁੱਕਰਵਾਰ ਨੂੰ ਮਾਨਸਾ। ਤੇ ਬਾਕੀ ਆਪਾਂ ਦਿਖਾਉਣੇ ਤੁਹਾਨੂੰ, ਗੱਲਬਾਤ ਵੀ ਕਰਾਵਾਂਗੇ। ਬਾਕੀ ਚੰਗੇ ਤੋਂ ਚੰਗਾ ਜਿਹੜਾ ਇੱਥੇ ਪਸ਼ੂ ਮੌੜ ਮੰਡੀ ਉੱਤੇ ਪਹੁੰਚਦਾ ਤੇ ਟੌਪ ਕੁਆਲਿਟੀ ਦੀਆਂ ਝੋਟੀਆਂ ਜਿਹੜੀਆਂ ਪੂਰੇ ਸਪੇਸ ਵਾਲੀਆਂ ਤੇ ਚੰਗੀਆਂ ਤੇ ਭਾਅ ਭੂ ਅੱਜ ਕੀ ਰਹਿਣਗੇ, ਉਹ ਵੀ ਸਾਰੀ ਤੁਹਾਨੂੰ ਪ੍ਰੋਪਰ ਜਾਣਕਾਰੀ ਲੈ ਕੇ ਦੇਵਾਂ। ਇੱਕ ਝੋਟੀ ਖੋਲ੍ਹ ਕੇ ਤੋਰ ਕੇ ਦਿਖਾਉਣਾ ਮਿੱਤਰੋ, ਟੌਪ ਦਾ ਨਗੀਨਾ ਜਮਾ ਤੇ ਅਡਰ ਦੀ ਬਣਤਰ ਬਹੁਤ ਸੋਹਣੀ ਆ। ਸੂਣ ਵਾਲੀ ਆ?
ਸੂਣ ਵਾਲੀ ਆ ਤੇ ਲੈਂਦੀ ਆ ਦਿਨ। ਤੇ ਬਾਕੀ ਸਪੇਸ ਸਪੂਸ ਦੀ ਗੱਲ ਕਰੀਏ ਹਨਾ, ਅੱਡਰ ਬਹੁਤ ਸੋਹਣਾ ਤਿਆਰ ਕਰਿਆ, ਬੰਦ ਲੇਵੇ ਦੀ ਆ ਤੇ ਝੋਟੀ ਦੇ ਕੋਈ ਵੀ ਕਮੀ ਪੇਸ਼ੀ ਹੈ ਨਹੀਂ ਹਨਾ। ਧੱਕ ਪਾਉਂਦੀ ਅੱਡਰ ਦੀ ਮੂਹਰ ਨੂੰ। ਤੇ ਬਾਕੀ ਬਾਈ ਤੋਂ ਪ੍ਰੋਪਰ ਜਾਣਕਾਰੀ ਵੀ ਲੈ ਕੇ ਦਿੰਨੇ ਆ ਤੇ ਕਿੰਨਵੇਂ ਸੂਏ ਸੂੰਦੀ ਆ ਤੇ ਬਾਕੀ ਤਿਆਰ ਬਹੁਤ ਹੋਈ ਹੋਈ ਆ। ਸਾਰੀ ਪ੍ਰੋਪਰ ਜਾਣਕਾਰੀ ਲੈ ਕੇ ਦਿੰਨੇ ਆ। ਥਣਾਂ ਦੀ ਸਾਈਜ਼ ਦੀ ਗੱਲ ਕਰੀਏ ਤਾਂ ਥਣ ਜਿਹੜਾ ਬਹੁਤ ਸੋਹਣਾ ਝੋਟੀ ਨੂੰ ਲੱਗਿਆ ਹੋਇਆ ਤੇ ਲੇਵਾ ਜਿਹੜਾ ਮੂੰਹ ਨੂੰ ਜਾਂਦਾ ਤੱਕ ਸਾਰੀ ਤੇ ਬੰਦ ਲੇਵੇ ਦੀ ਝੋਟੀ ਬਹੁਤ ਸੋਹਣੀ ਆ। ਤੇ ਬਾਕੀ ਬਾਈ ਤੋਂ ਡਿਟੇਲ ਲੈ ਕੇ ਦਿੰਨੇ ਤੇ ਬਾਕੀ ਕਰਾਉਣਾ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸਿਓ ਆਪਣਾ।
ਗੁਰਵਿੰਦਰ ਜੀ।
ਗੁਰਵਿੰਦਰ, ਉੱਚੀ ਬੋਲ ਬਾਈ। ਗੁਰਵਿੰਦਰ, ਮੰਨ ਲਾ ਜਿਹੜੀ ਬਾਈ ਝੋਟੀ ਤੋਰ ਕੇ ਦਿਖਾਈ ਆਪਾਂ, ਕਿੰਨਵੇਂ ਸੂਏ ਸੂੰਦੀ ਆ?
ਇਹ ਤੀਜੇ ਸੂਏ ਸੂੰਦੀ ਹੈ ਜੀ।
ਤੀਜੇ ਸੂਏ ਘਰ ਦੀ ਆਪਣੀ?
ਹਾਂ, ਘਰੂ ਹੈ ਜੀ।
ਠੀਕ ਆ, ਤੇ ਪਿੰਡ ਕਿਹੜਾ ਗੁਰਵਿੰਦਰ ਬਾਈ?
ਪਿੰਡ ਸੰਦੋਹਾ ਜੀ।
ਸੰਦੋਹਾ, ਜ਼ਿਲ੍ਹਾ ਬਠਿੰਡਾ ਹਨਾ?
ਹਾਂਜੀ। ਬਠਿੰਡਾ ਜੀ।
ਠੀਕ ਹੈ, ਇੱਕ ਵਾਰੀ ਮੋਬਾਈਲ ਨੰਬਰ ਬੋਲੀਂ ਬਾਈ।
98781 05897।
98781 0 57
5897। 5897।
5897।
ਹਾਂਜੀ।
ਇਹ ਬਾਈ ਗੁਰਵਿੰਦਰ ਦਾ ਨੰਬਰ ਆ ਤੇ ਪਿੰਡ ਸੰਦੋਹਾ ਆਪਣਾ ਹਨਾ?
ਹਾਂਜੀ।
ਠੀਕ ਹੈ, ਤੇ ਕੈ ਕੁ ਦਿਨ ਲੈਂਦੀ ਆ ਬਾਈ?
ਇਹ ਕੱਢਦੀ ਹੈ 3-4 ਦਿਨ।
ਠੀਕ ਹੈ, ਤੇ ਪਿਛਲੇ ਬਾਈ ਸੂਏ ਦੁੱਧ ਕਿੰਨਾ ਕੁ ਸੀਗਾ?
14-15 ਕਿਲੋ ਚੋਇਆ ਜੀ ਆਪਾਂ।
14-15 ਕਿਲੋ ਚੋਇਆ।
ਹਾਂਜੀ।
ਠੀਕ ਹੈ, ਲੈ ਵੀ ਮਿੱਤਰੋ 14-15 ਕਿਲੋ ਬਾਈ ਕਹਿੰਦਾ ਚੋਇਆ, ਝੋਟੀ ਚੰਗੀ ਹੈ, ਤੀਜੇ ਸੂਏ ਸੂਗੀ ਤੇ ਹਜੇ ਦਿਨ ਜਿਹੜੇ ਕੱਢਦੀ ਆ ਤੇ ਬਾਕੀ ਲੇਵੇ ਦੀ ਬਣਤਰ ਜਿਹੜੀ ਬਹੁਤ ਸੋਹਣੀ ਆ। ਤੇ ਗੁਰਵਿੰਦਰ ਹੋਰਾਂ ਨੂੰ ਆਇਆ ਬਾਈ ਮਾੜਾ ਜਿਹਾ। ਤੇ ਰੇਟ ਬਾਈ ਕੀ ਕਰਤਾ ਗੁਰਵਿੰਦਰ?
ਰੇਟ 160 ਜੀ।
160। ਮਾਣ ਤਾਨ ਕਿੰਨਾ ਕਰੋਗੇ?
ਮਾਣ ਤਾਨ ਕਰ ਦਾਂਗੇ ਜੀ।
ਠੀਕ ਆ, ਮੌਕੇ ਦੀ ਆ। ਤੇ ਬਾਈ ਕਹਿੰਦਾ ਮੌਕੇ ਦੀ ਗੱਲ ਹੈ, ਰੇਟ 160 ਕਰਦੇ ਆ ਤੇ ਝੋਟੀ ਦੇ ਵਿੱਚ ਕਮੀ ਕੋਈ ਨਹੀਂ ਮਿੱਤਰੋ। ਬਾਕੀ ਬਾਈ ਨਾਲ ਤੁਸੀਂ ਸੰਪਰਕ ਕਰਕੇ ਤੇ ਗੱਲਬਾਤ ਸਾਰੀ ਕਰ ਸਕਦੇ ਹੋ। ਪਿੰਡ ਆ ਬਾਈ ਦਾ ਸੰਦੋਹਾ ਤੇ ਜ਼ਿਲ੍ਹਾ ਬਠਿੰਡਾ ਰਹਿ ਜਾਂਦਾ। ਝੋਟੀ ਚੰਗੀ ਆ, ਤੀਜੇ ਸੂਏ ਜਿਹੜੀ ਸੂੰਦੀ ਆ, ਕੋਕਾ ਪੀਸ ਆ। ਤੇ ਬਾਕੀ ਰੇਟ ਜਿਹੜੇ ਹਜੇ ਮਹਿੰਗੇ ਆ ਕਿਉਂਕਿ ਸੂਆ ਜਿਹੜਾ ਹਜੇ ਘੱਟ ਹੈਗਾ ਤੇ ਬਾਕੀ ਸਾਉਣ ਦੇ ਵਿੱਚ ਜਾ ਕੇ ਜਿਹੜਾ ਸੂਆ ਪੈ ਜਾਣਾ। ਤੇ ਮੰਡੀ ਅੱਜ ਪਹਿਲੀ ਵਾਰ ਲੱਗੀ ਹੈ 20 ਤਰੀਕ ਵਾਲੀ ਤੇ ਥੋੜਾ ਜਿਹਾ ਰੇਟਾਂ ਦੀ ਵੀ ਅੱਜ ਉੱਚਾ ਰਹੂਗਾ। ਤੇ ਬਾਕੀ ਸਾਰੀ ਮੰਡੀ ਤੁਹਾਨੂੰ ਗੇੜਾ ਫੇੜਾ ਮਰਵਾਉਣੇ ਆ। ਇੱਕ ਨਾ ਬਾਈ ਦੇ ਆਪਾਂ ਮੱਝ ਤੋਰ ਕੇ ਦਿਖਾਉਣੇ ਆ ਤੇ ਬਾਕੀ ਕੱਚੀ ਆ। ਕਹਿ ਕਿਤਨੇ ਕੱਚੀ ਬਾਈ? ਹਫਤਾ ਕੁ ਦਾ ਲੈ ਜੂਗੀ, ਇਦਾਂ ਤੋਰ ਲਾ। ਤੇ ਬਾਕੀ ਆਪਾਂ ਤੋਰ ਕੇ ਦਿਖਾਉਣੇ ਤੇ ਇੱਕ ਵਾਰੀ ਤੇ ਅੱਡਰ ਦੀ ਬਣਤਰ ਜਿਹੜੀ ਸੋਹਣੀ ਤੇ ਬਾਕੀ ਨਾੜਾਂ ਨੂੜਾਂ ਜਿਹੜੀਆਂ ਬਹੁਤ ਸੋਹਣੀਆਂ ਨੇ। ਤੁਰਦੀ ਨੂੰ ਇੱਕ ਵਾਰ ਜ਼ਰੂਰ ਚੈੱਕ ਕਰ ਲਓ। ਤੇ ਬਾਕੀ ਆਪਾਂ ਬਾਈ ਤੋਂ ਪ੍ਰੋਪਰ ਡਿਟੇਲ ਲੈ ਕੇ ਮੋੜ ਲਾ ਬਾਈ। ਤੇ ਅੱਡਰ ਦੀ ਸ਼ੇਪ ਜਿਹੜੀ ਬਹੁਤ ਸੋਹਣੀ ਤਿਆਰ ਕਰਦੀ ਜਾਂਦੀ ਹੈ। ਨਾੜਾਂ ਜੇ ਤੁਹਾਨੂੰ ਨਜ਼ਰ ਆਈਆਂ ਤਾਂ ਤੁਸੀਂ ਇੱਕ ਵਾਰੀ ਨਜ਼ਰ ਹੀ ਮਾਰ ਲਓ ਨਾ ਲੇਵੇ ਤੇ। ਜੇ ਬਰੀਕੀਆਂ ਬਹੁਤ ਸੋਹਣੀਆਂ ਨੇ, ਝੋਟੀ 'ਚ ਕਮੀ ਜਿਹੜੀ ਕੋਈ ਨਹੀਂ, ਜਿਵੇਂ ਦੁੱਧ ਵਾਲੇ ਪਸ਼ੂਆਂ ਦੇ ਵਿੱਚ ਹੁੰਦੀਆਂ ਹਨਾ ਲੇਵਰ ਦੇ ਉੱਪਰ ਨਾੜਾਂ ਤਾਂ ਬਹੁਤ ਸੋਹਣੀਆਂ। ਤੇ ਲੈ ਚੱਲ ਬੰਨ੍ਹ ਦੇ। ਤੇ ਕੱਦ ਕਾਠ ਵਜੋਂ ਤੇ ਬਾਕੀ ਹਜੇ ਜਿਹੜੀ ਕੱਚੀ ਹੈ ਤੇ ਲੇਵਾ ਜਿਹੜੀ ਭਰਦੀ ਆਉਂਦੀ ਆ। ਤੇ ਦੁੱਧ ਦਾ ਰਿਕਾਰਡ ਬਾਈ ਨੂੰ ਪੁੱਛ ਕੇ ਦਿੰਨੇ ਆ, ਕੀ ਗੱਲਬਾਤ ਆ ਸਾਰੀ ਪ੍ਰੋਪਰ ਆਪਾਂ ਡਿਟੇਲ ਲੈ ਕੇ ਦਿੰਨੇ ਆ।
ਬਾਕੀ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸਿਓ।
ਨਾਮ ਗੁਰਜੀਤ ਬਾਈ।
ਗੁਰਜੀਤ, ਠੀਕ ਹੈ ਗੁਰਜੀਤ। ਪਿੰਡ ਬਾਈ?
ਪਿੰਡ ਭੈਣੀ ਚੂੜ ਬਾਈ।
ਭੈਣੀ ਚੂੜ, ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਬਾਈ।
ਠੀਕ ਹੈ, ਇੱਕ ਵਾਰੀ ਨੰਬਰ ਬੋਲ ਬਾਈ ਗੁਰਜੀਤ।
70091 30386 ਬਾਈ।
700 91 30386।
91 30386।
ਇਹ ਬਾਈ ਗੁਰਜੀਤ ਦਾ ਨੰਬਰ ਆ। ਪਿੰਡ ਆ ਭੈਣੀ ਚੂੜ, ਜ਼ਿਲ੍ਹਾ ਮਿੱਤਰੋ ਬਠਿੰਡਾ ਰਹਿੰਦਾ। ਤੇ ਜੇ ਆਪਾਂ ਗੱਲ ਕਰੀਏ ਗੁਰਜੀਤ ਬਾਈ, ਆਹ ਝੋਟੀ ਮੰਨ ਲਾ ਕਿੰਨਵੇਂ ਸੂਏ ਸੂਗੀ?
ਦੂਜੇ ਸੂਏ।
ਦੂਜੇ ਸੂਏ, ਠੀਕ ਆ। ਤੇ ਕਹਿ ਕਿਤਨੇ ਕੱਚੀ ਆ ਬਾਈ?
ਲੈ ਜੂ ਹਾਲੇ ਬਈ ਹਫਤਾ ਵੀ।
ਇੱਕ ਹਫਤਾ।
ਹਾਂ, ਬਣੂ ਬਣੂ ਬਹੁਤ ਹਾਲੇ।
ਠੀਕ ਆ। ਤੇ ਦੁੱਧ ਆ ਬਾਈ ਪਿਛਲੇ ਵਾਰ ਕੀ ਸੀਗਾ?
ਦੱਸਿਆ ਬਈ ਮਾਲਕਾਂ ਨੇ 12-13 ਕਿਲੋ ਚੋਇਆ ਕਹਿੰਦੇ।
ਠੀਕ ਆ, 12-13 ਕਿਲੋ ਬਾਈ ਕਹਿੰਦਾ ਚੋਇਆ ਹੋਇਆ। ਤੇ ਬਾਈ ਦਾ ਵਪਾਰ ਦਾ ਕੰਮ ਆ ਤੇ ਜਿਹੜੀ ਗੱਲ ਹੋਊਗੀ ਤਾਂ ਸਹੀ ਦੱਸੀ ਜਾਊਗੀ। 12-13 ਕਿਲੋ ਕਹਿੰਦਾ ਚੋਇਆ ਹੋਇਆ। ਤੇ ਐਤਕੀ ਕਿੰਨੀ ਕੁ ਉਮੀਦ ਆ ਬਾਈ?
ਦੇ ਦੂ ਬਈ 14 ਪਲੱਸ ਬਈ।
14 ਪਲੱਸ, ਠੀਕ ਆ। ਤੇ ਬਾਕੀ ਮੌਕੇ ਦੀ ਗੱਲ ਹੁੰਦੀ ਹੈ ਨਾ। ਤੇ ਬਾਈ ਰੇਟ ਰੂਟ ਕੀ ਕਰਤਾ?
ਰੇਟ ਤਾਂ ਕੁਛ ਕਰਾ ਯਾਰ ਬਈ, 25 ਕਰਾ ਲਾ, 20 ਕਰਾ ਲਾ, 15 ਦੀ ਮੈਂ ਸਹੀ।
1.15 ਦੀ ਦੇਣੀ ਆ, ਠੀਕ ਆ। ਲੈ ਵੀ ਮਿੱਤਰੋ, ਬਾਈ ਕਹਿੰਦਾ ਰੇਟ 1.35 ਕਰਾ ਲਓ ਚਾਹੇ 30 ਕਰਾ ਲਓ, 1.15 ਦੀ ਜਿਹੜੀ ਝੋਟੀ ਇਹ ਦੇਣੀ ਆ। ਤੇ ਹਫਤਾ ਲੈਂਦੀ ਆ ਹਨਾ, ਹਫਤੇ ਦੇ ਵਿੱਚ ਜਿਹੜਾ ਆਰਡਰ ਇਹਨੇ ਬਹੁਤ ਸੋਹਣਾ ਤਿਆਰ ਕਰ ਲੈਣਾ। ਤੇ ਬਾਕੀ ਥਾਂਲੇ ਵੀ ਬਿਲਕੁਲ ਸਾਫ਼ ਆ ਤੇ ਲੇਵੇ ਦੇ ਉੱਪਰ ਨਾੜਾਂ ਨੂੜਾਂ ਜਿਹੜੀਆਂ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ ਤੇ ਉਹ ਪੂਰੀਆਂ ਖੁੱਲੀਆਂ ਨੇ। ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਦਾ ਭੈਣੀ ਚੂੜਾ, ਜ਼ਿਲ੍ਹਾ ਬਠਿੰਡਾ ਰਹਿੰਦਾ। ਫੋਨ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਰੇਟ ਬਾਈ ਨੇ ਕਿੰਨਾ ਮਰਜ਼ੀ ਕਰਾ ਲਓ, ਕਹਿੰਦਾ 1.15 ਦੀ ਦੇਣੀ ਆ ਹਨਾ। ਤੇ ਇੱਕ ਬਾਈ ਕੋਲੇ ਆ ਜਰਸੀ ਗਾਂ ਖੜੀ ਆ ਤੇ ਇਹ ਵੀ ਤਾਜ਼ੀ ਸੂਈ ਹੋਈ ਆ। ਤੇ ਕਈ ਵਾਰ ਨਾ ਭਰਾ ਜਰਸੀ ਕੋਈ ਗਾਂ ਪੁੱਛ ਲੈਂਦਾ ਵੀ ਜਰਸੀ ਸਾਨੂੰ ਗਾਂ ਚਾਹੀਦੀ, ਉਰੀ ਆ ਜਾ। ਤੇ ਬਾਕੀ ਥਣ ਲੇਵੇ ਦੀ ਬਿਲਕੁਲ ਸਾਫ਼ ਆ ਤੇ ਥਣਾ ਥੁਣਾ ਦੀ ਸਪੇਸ ਆ ਜਿਹੜੀ ਬਹੁਤ ਸੋਹਣੀ ਆ ਤੇ ਬਾਕੀ ਪੂਰੀ ਠੰਡੀ ਸੀਲ ਆ, ਦੇਖ ਵੀ ਸਕਦੇ ਹੋ ਤੁਸੀਂ ਹਨਾ। ਬਾਕੀ ਆਪਾਂ ਬਾਈ ਨਾਲ ਕਰਦੇ ਹਾਂ ਗੱਲ, ਪੁੱਛਦੇ ਹਾਂ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਨਾਮ ਦੱਸਿਓ।
ਮਨਪ੍ਰੀਤ ਸਿੰਘ।
ਮਨਪ੍ਰੀਤ ਬਾਈ, ਮਨਪ੍ਰੀਤ ਆਪਣਾ ਮੋਬਾਈਲ ਨੰਬਰ ਦੱਸਿਓ ਪਹਿਲਾਂ।
9569 ਜੀ 25944।
ਠੀਕ ਆ, ਪਿੰਡ ਬਾਈ?
ਭੈਣੀ ਚੂੜ।
ਭੈਣੀ ਚੂੜ ਨਾਲ ਹੀ ਆ, ਜ਼ਿਲ੍ਹਾ ਬਠਿੰਡਾ ਹਨਾ।
ਹਾਂਜੀ।
ਤੇ ਬਾਈ ਜਿਹੜੀ ਜਰਸੀ ਗਾਂ ਕਹਿ ਕਿਦਣੇ ਸੂਈ ਹੋਈ ਆ?
ਇਹ 4-5 ਦਿਨਾਂ ਦੀ ਸੂਈ ਹੈ ਜੀ।
4-5 ਦਿਨ ਹੋ ਗਏ।
ਹਾਂਜੀ।
ਠੀਕ ਆ। ਤੇ ਦੁੱਧ ਬਾਈ ਹੁਣ?
ਦੁੱਧ 13 ਕਿਲੋ ਕਹਿਣ ਨੂੰ ਕਿਸੇ 15 ਦਾ ਹਾਲਾ, 13 ਕਿਲੋ ਹੁਣ ਰੈਡੀ ਹੈ ਜੀ।
ਠੀਕ ਆ। ਵੀ 13 ਕਿਲੋ ਮਿਣ ਕੇ ਲੈ ਯਾਰ, ਗੱਲ ਮੁੱਕਦੀ ਹਨਾ।
ਹਾਂਜੀ।
ਲੈ ਵੀ 13 ਕਿਲੋ ਜਰਸੀ ਦਾ ਦੁੱਧ ਤੁਸੀਂ ਮਿਣ ਕੇ ਲਿਜਾ ਸਕਦੇ ਹੋ। ਮਗਰ ਬਾਈ ਬੱਚਾ ਕੀ ਆ?
ਬੱਸਾ ਜੀ।
ਬੱਸਾ, ਮਗਰ ਬੱਸਾ ਹੈਗਾ। ਤੇ 13 ਕਿਲੋ ਹੁਣ ਜਿਹੜਾ ਮੌਕੇ ਤਿਆਰ ਹੈ। ਤੇ ਬਾਈ ਕਿੰਨਾ ਕੁ ਪਾ ਦੂੰ ਤੇਰੇ ਹਿਸਾਬ ਨਾਲ?
ਪਾ ਦੂਗੀ 14-15 ਕਿਲੋ, 2-3 ਕਿਲੋ ਹੋਰ ਵੱਧ ਜੂਗੀ।
ਠੀਕ ਆ, 14-15 ਕਿਲੋ ਪਾ ਦੂਗੀ।
ਹਾਂ।
ਤੇ ਰੇਟ ਦੀ ਗੱਲ ਆਉਂਦੀ ਬਾਈ, ਰੇਟ ਕੀ ਕਰਤਾ?
ਰੇਟ ਇਹਦਾ 70,000 ਹੈ ਜੀ, ਦੇਣੀ 62,000 ਦੀ ਹੈ।
ਠੀਕ ਆ, ਲੈ ਵੀ ਰੇਟ ਮਿੱਤਰੋ 70,000 ਆ, 62,000 ਦੇ ਬਾਈ ਕਹਿੰਦਾ ਦੇ ਦਾਂਗੇ। ਦੋ ਟਾਈਮ ਚਵਾਈ ਕਰਕੇ ਤੁਸੀਂ ਦੇਖ ਸਕਦੇ ਹੋ ਹਨਾ।
ਹਾਂਜੀ।
ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ। ਲੈ ਵੀ ਮਿੱਤਰੋ, ਇੱਕ ਨਾ ਮੱਝ ਦਿਖਾਉਣਾ ਤੁਹਾਨੂੰ ਚੰਗੇ ਦੁੱਧ ਵਾਲੀ। ਤੇ ਬਾਕੀ ਦਿਨ ਪੂਰੇ ਹੋਏ ਪਏ ਨੇ, ਅੱਜ ਸੂਪੇ ਕੱਲ ਨੂੰ ਸੂਪੇ, ਪੁੜੇ ਵੀ ਤੋੜੀ ਖਰੀ ਆ। ਤੇ ਬਾਈ ਨੇ ਤਾਈਓ ਜਰਾ ਨਮਾਈ ਨਹੀਂ ਹੈਗੀ ਹਨਾ। ਇੱਧਰ ਨੂੰ ਲੈ ਚੱਲ, ਸਿੰਗ ਜ਼ਰੂਰ ਖੁੱਲੇ ਆ ਤੇ ਆਰਡਰ ਦੀ ਬਣਤਰ ਜਿਹੜੀ ਬਹੁਤ ਸੋਹਣੀ ਆ। ਤੇ ਬਾਕੀ ਘੱਟ ਪੈਸੇ ਲਾਉਣ ਵਾਲਾ ਹੁੰਦਾ ਕੋਈ, ਉਹੋ ਜਿਹੀਆਂ ਵੀ ਮੱਝਾਂ ਜਿਹੜੀਆਂ ਦਿਖਾਉਣੀਆਂ ਪੈਂਦੀਆਂ। ਠੀਕ ਆ, ਤੇ ਮੋੜ ਦਾ ਬਾਈ, ਬਾਕੀ ਅੱਜ ਸਵੇਰ ਚ ਸੂਪੂ। ਮੋੜ ਦਾ, ਮੋੜ ਦਾ ਬਾਈ।
ਕਿਉਂਕਿ ਮੱਝ ਆ ਜਿਹੜੀ ਪੁੜੇ ਤੋੜੀ ਖੜੀ ਆ ਤੇ ਬਾਕੀ ਥਣਾ ਥੁਣਾ ਦਾ ਸਪੇਸ ਜਿਹੜਾ ਵਧੀਆ, ਸਿੰਗ ਜ਼ਰੂਰ ਖੁੱਲੇ ਨੇ। ਤੇ ਬਾਕੀ ਆਪਾਂ ਬਾਈ ਤੋਂ ਰੇਟ ਰੂਟ ਪੁੱਛ ਕੇ ਦਿੰਨੇ ਆ। ਲੈ ਵੀ ਇੱਕ ਹੋਰ ਤੋਰ ਕੇ ਦਿਖਾਉਣਾ ਤੁਹਾਨੂੰ, ਇਹ ਵੀ ਮੱਝ ਜਿਹੜੀ ਚੰਗੀ ਆ ਤੇ ਬਾਕੀ ਆਰਡਰ ਚੰਗਾ ਤਿਆਰ ਕਰਿਆ ਹੋਇਆ ਤੇ ਦੁੱਧ ਵੀ ਬਾਈ 15 ਕਿਲੋ ਦੱਸ ਰਿਹਾ ਪ੍ਰੋਪਰ। ਦਵਾ ਦੇ ਕਿਹੜਾ ਕੋਈ ਨਹੀਂ। ਤੇ ਸਿੰਗ ਜ਼ਰੂਰ ਖੁੱਲੇ ਤੇ ਮੱਝ 'ਚ ਕਮੀ ਕੋਈ ਨਹੀਂ ਹੈਗੀ ਹਨਾ। ਦੁੱਧ ਵੀ ਚੰਗਾ ਮੋੜ ਦਾ ਬਾਈ, ਦੁੱਧ ਵੀ ਬਾਈ ਕਹਿੰਦਾ ਚੰਗਾ ਤੇ ਪੂਰੀ ਪ੍ਰੋਪਰ ਜਿਹੜੀ ਡਿਟੇਲ ਆਪਾਂ ਲੈ ਕੇ ਦੇਵਾਂਗੇ। ਆਰਡਰ ਦੀ ਜਿਹੜੀ ਤੁਸੀਂ ਸੇਫ ਆ ਜਿਹੜੀ ਦੇਖ ਸਕਦੇ ਹੋ। ਤੇ ਮੰਡੀਆਂ ਬਾਈ ਚਾਲੂ ਜ਼ਰੂਰ ਹੋ ਗਈਆਂ ਪੰਜਾਬ ਦੇ ਵਿੱਚ, ਜਿਹੜੀਆਂ ਮੰਡੀਆਂ ਬੰਦ ਸੀਗੀਆਂ ਤੇ ਅੱਜ ਮੰਡੀਆਂ ਚਾਲੂ ਹੋ ਗਈਆਂ। ਤੇ ਬਾਕੀ ਆਪਾਂ ਡਿਟੇਲ ਲੈ ਕੇ ਦਿੰਨੇ ਆ ਕੀ ਕਹਿੰਦਾ ਬਾਈ, ਬਾਕੀ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਮ ਦੱਸੋ ਪਹਿਲਾਂ।
ਰਣਜੀਤ ਸਿੰਘ ਜੀ।
ਤੇ ਬਾਈ ਪਿੰਡ?
ਪਿੰਡ ਜੋਧਪੁਰ ਜੀ।
ਜੋਧਪੁਰ, ਜ਼ਿਲ੍ਹਾ ਬਠਿੰਡਾ ਹਨਾ?
ਜ਼ਿਲ੍ਹਾ ਬਰਨਾਲਾ ਜੀ।
ਬਰਨਾਲਾ, ਠੀਕ ਆ। ਤੇ ਬਾਈ ਮੋਬਾਈਲ ਨੰਬਰ ਬੋਲੀ ਇੱਕ ਵਾਰੀ।
9501619058।
ਠੀਕ ਆ। ਤੇ ਜਿਹੜੀ ਬਾਈ ਆਪਾਂ ਤੋਰ ਕੇ ਦਿਖਾਈ ਮੱਝ, ਮੰਨ ਲਾ ਕਿੰਨਵੇਂ ਸੂਏ ਸੂ ਇਹ?
ਇਹ ਤੀਜਾ ਸੂਆ ਸੂਈ ਆ ਜੀ।
ਤੀਜੇ ਸੂਆ ਕਹਿ ਦੇਣਾ, ਅੱਜ ਸੂਪੂ ਹਨਾ ਮੇਰੇ ਹਿਸਾਬ ਨਾਲ ਤਾਂ।
ਇਹ ਮੰਡੀ ਦਾ ਕਰਕੇ ਸੂਪੀ ਥੋੜਾ ਜਿਹਾ, ਉਹ ਦਿਨ ਹਜੇ ਹਾਂ।
ਹਜੇ ਰਹਿੰਦੇ ਸੀਗੇ। ਠੀਕ ਆ। ਚੜਨ ਉਤਰਨਾ ਕਈ ਵਾਰ ਪਸ਼ੂ ਛੇਤੀ ਸੂ ਪੈਂਦਾ ਹਨਾ।
ਹਾਂਜੀ ਹਾਂਜੀ।
ਤੇ ਬਾਈ ਦੁੱਧ ਪਿਛਲੀ ਵਾਰ ਕਿੰਨਾ ਸੀ?
ਮੈਂ ਪਲੱਸ 16 ਕੱਢਿਆ ਜੀ ਉਹਨੇ।
16 ਪਲੱਸ।
ਹਾਂਜੀ।
ਠੀਕ ਆ। ਤੇ ਬਾਈ ਹੁਣ ਮੰਨ ਲਾ ਰੇਟ ਕੀ ਕਰਤਾ?
ਹਾਂਜੀ।
ਰੇਟ ਤੇ ਗੱਲ ਆਂਦੀ, ਰੇਟ ਕੀ?
120 ਜੀ।
120। ਤੇ ਦੁੱਧ ਮੰਨ ਲਾ 16 ਕਿਲੋ ਦੇਊਗੀ ਹੁਣ?
ਹਾਂ ਜੀ, 16 ਕਿਲੋ ਦੀ।
ਠੀਕ ਆ। ਇੱਕ ਵੀ ਮਾਨਤਾਨ ਹੋ ਜੂ ਮਾੜਾ ਮੋਟਾ?
ਹਾਂਜੀ, ਮਾਨਤਾਨ ਕਰਾਂਗੇ।
ਠੀਕ ਆ। ਲੈ ਬਾਈ ਨਾਲ ਸੰਪਰਕ ਕਰ ਲਿਓ ਮਿੱਤਰੋ। ਨੰਬਰ ਬਾਈ ਦਾ ਮੰਨ ਲਾ ਇੱਕ ਵਾਰੀ ਹੋਰ ਬੋਲ ਦੇ ਬਾਈ ਨੰਬਰ।
9501619058।
ਠੀਕ ਆ। ਤੇ ਬਾਈ ਨਾਲ ਸੰਪਰਕ ਕਰ ਸਕਦੇ ਤੁਸੀਂ। ਅੱਜ ਸੂਪੂਗੀ ਥੋੜਾ ਜਿਹਾ, 5-4 ਦਿਨ ਹਜੇ ਬਾਈ ਕਹਿੰਦਾ ਰਹਿੰਦੇ ਸੀ ਮੰਡੀ ਦਾ ਕਰਕੇ, ਜਿਵੇਂ ਹਨਾ ਚੜ ਜਾਂਦਾ ਪਸ਼ੂ ਕੈਂਟਰ ਜਾਂ ਤਾਂ ਛੇਤੀ ਸੂ ਪੈਂਦਾ, ਤਾਂ ਕਰਕੇ ਜਿਹੜੇ ਪੁੜੇ ਇੱਕਦਮ ਹੀ ਤੋੜ ਗਈ। ਤੇ ਬਾਕੀ ਦੁੱਧ ਬਾਈ ਕਹਿੰਦਾ 16 ਕਿਲੋ ਦਿੱਤਾ ਹੋਇਆ। ਤੇ ਬਾਕੀ ਤੁਸੀਂ ਆਪਦਾ ਦੇ ਜਾਂਚ ਪਰਖ ਕੇ ਬਾਈ ਨਾਲ ਸੰਪਰਕ ਕਰਕੇ ਖਰੀਦ ਸਕਦੇ ਹੋ। ਆ ਜਾ ਬਾਈ। ਤੇ ਬਾਕੀ ਜਿਹੜੀ ਆਪਾਂ ਆਹ ਤੋਰ ਕੇ ਦਿਖਾਈ ਸੀ, ਇਹਦਾ ਵੀ ਡਿਟੇਲ ਤੁਹਾਨੂੰ ਪੁੱਛ ਕੇ ਦਿੰਨੇ ਆ। ਤੇ ਚੰਗੀ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਉੱਚਾ ਬੋਲੀ ਬਾਈ, ਨਾਮ ਦੱਸੀ।
ਨਾਮ ਡੋਗਰਾ ਜੀ।
ਡੋਗਰਾ, ਠੀਕ ਆ। ਡੋਗਰ ਬਾਈ ਪਿੰਡ?
ਪਿੰਡ ਪੱਖੋ ਕੈਂਚੀ।
ਪੱਖੋ ਕੈਂਚੀਆਂ, ਠੀਕ ਆ, ਰੂੜੇ ਕਿਆਂ ਕੋਲੇ।
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ, ਜ਼ਿਲ੍ਹਾ ਬਰਨਾਲਾ। ਤੇ ਡੋਗਰ ਬਾਈ ਇਹ ਮੱਝ ਸੂਈ ਹੋਈ ਆ?
ਹਾਂਜੀ, ਸੂਈ ਵੀ ਹੈ ਜੀ।
ਆ ਬੱਚਾ ਬੈਠਾ?
ਹਾਂਜੀ, ਆ ਜੀ।
ਠੀਕ ਆ, ਆ ਬੱਚਾ ਬੈਠਾ, ਤਾਜੀ ਸੂਈ ਹੋਈ ਆ। ਕੈ ਦਿਨ ਹੋ ਗਏ ਡੋਗਰ ਬਾਈ?
ਅੱਜ 4 ਦਿਨ ਹੋ ਗਏ ਸੂਈ।
4 ਦਿਨ, ਠੀਕ ਆ। ਤੇ ਇੱਕ ਵਾਰ ਤਾਂ ਮੋਬਾਈਲ ਨੰਬਰ ਬੋਲੀ।
78146 09280।
ਠੀਕ ਆ। ਤੇ ਬਾਈ ਹੁਣ ਦੁੱਧ ਮੌਜੂਦਾ ਕਿੰਨਾ ਤਿਆਰ ਆ?
14 ਕਿਲੋ ਤਿਆਰ ਹੈ ਜੀ।
14?
ਹਾਂਜੀ।
ਠੀਕ ਆ। ਮਿਣ ਕੇ ਲੈ ਜੇ ਕੋਈ?
ਜਮਾਂ ਲੀਟਰ ਲਾ ਕੇ ਦੇਵਾਂ ਜੀ।
ਠੀਕ ਆ। ਲੈ ਵੀ ਮਿੱਤਰੋ, ਜੇ ਤੁਹਾਡੇ ਮੱਝ ਪਸੰਦ ਆਉਂਦੀ ਆ, 14 ਕਿਲੋ ਬਾਈ ਕਹਿੰਦਾ ਲੀਟਰ ਲਾ ਕੇ ਤੋਲ ਕੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਲੈ ਜਾਓ। ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰੋ, ਨੰਬਰ ਬੋਲ ਇੱਕ ਵਾਰੀ।
78146 09280।
ਠੀਕ ਆ। ਤੇ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਮੁੱਲ 140 ਹੈ।
ਹਾਂ ਨਾ ਕਿੰਨੇ ਹੋ ਜੂ?
135 ਹੈ।
ਠੀਕ ਆ। ਲੈ ਬਾਕੀ ਮੌਕੇ ਦੀ ਗੱਲ ਹੁੰਦੀ ਆ, ਬਾਈ ਕਹਿੰਦਾ 135 ਦੇ ਦਿਆਂਗੇ। ਤੇ ਦੁੱਧ 14 ਕਿਲੋ ਮਿਣ ਕੇ ਲੈ ਜੇ, ਤਾਜੀ ਸੂਈ ਹੋਈ ਆ। ਪਿੰਡ ਬਾਈ ਦਾ ਪੱਖੋ ਕੈਂਚੀਆਂ, ਜ਼ਿਲ੍ਹਾ ਬਰਨਾਲਾ।
ਲੈ ਬਾਕੀ ਇੱਕ ਨਾ ਤੁਹਾਨੂੰ ਹੋਰ ਝੋਟੀ ਦਿਖਾਉਣੇ ਤੋਰ ਕੇ ਬਾਬੇ ਦੀ, ਤੇ ਤੋਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਬਾਡੀ weight ਜੇ ਵਜਨ ਦੀ ਗੱਲ ਕਰੀਏ, ਹੈਵੀ ਵਜਨਦਾਰ ਝੋਟੀ ਹੈਗੀ। ਤੇ ਬਾਕੀ ਥਣਾ ਥਣਾ ਮੋੜ ਦੋ ਜੀ, ਮੋੜ ਦੋ। ਤੇ ਥਣਾ ਥੁਣਾ ਦੀ ਗੱਲ ਕਰੀਏ ਤਾਂ ਸਾਈਜ਼ ਵਧੀਆ ਸੋਹਣਾ ਗਾ ਤੇ ਝੋਟੀ ਪੂਰੇ ਕੱਦ ਕਾਠ ਵਾਲੀ ਹੈ ਤੇ ਦੁੱਧ ਵੀ ਚੰਗਾ ਪਾਉਣਗੇ, ਪਾਊਗੀ ਬਾਬਾ ਕਹਿੰਦਾ। ਤੇ ਬਾਕੀ ਸਾਰੀ ਗੱਲਬਾਤ ਆਪਾਂ ਬਾਬੇ ਤੋਂ ਕਰਾ ਕੇ ਦੇਵਾਂਗੇ ਤੇ ਤੁਸੀਂ ਦੇਖ ਵੀ ਸਕਦੇ ਹੋ ਨਾ। ਤੇ ਗੱਲਬਾਤ ਕਰਾਂਗੇ ਆਪਾਂ। ਤੇ ਆਰਡਰ ਜਿਹੜਾ ਹਜੇ ਤਿਆਰ ਕਰਦੀ ਆਉਂਦੀ ਹੈ ਤੇ ਗੱਭਣਾ ਜੀ।
ਹਾਂਜੀ, ਗੱਭਣ।
ਠੀਕ ਆ, ਬਾਕੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ, ਨਾਮ ਦੱਸੋ ਜੀ।
ਸਤਿ ਸ੍ਰੀ ਅਕਾਲ। ਬਲਵੰਤ ਸਿੰਘ ਜੀ।
ਉੱਚਾ ਬੋਲੋ ਜੀ। ਬਲਵੰਤ ਸਿੰਘ ਜੀ, ਪਿੰਡ?
ਬਰਨਾਲਾ ਜੀ।
ਬਰਨਾਲਾ ਤੇ ਜ਼ਿਲ੍ਹਾ ਬਰਨਾਲੇ ਬਾਬਾ ਜੀ, ਹਨਾ? ਤੇ ਮੋਬਾਈਲ ਨੰਬਰ ਬੋਲੋ ਜੀ ਇੱਕ ਵਾਰੀ।
8727816015।
8727816015।
ਹਾਂਜੀ। 15 ਜੀ।
15, ਇਹ ਬਾਬਾ ਜੀ ਦਾ ਨੰਬਰ ਆ। ਤੇ ਕਿੰਨਵੇਂ ਸੂਏ ਸੂ ਜੀ ਉਹ?
ਦੂਜੇ ਜੀ।
ਦੂਜੇ। ਕਹਿ ਕਿਦਾਂ ਲੈਂਦੀ ਆ?
ਅਜੇ ਹਫਤਾ ਲੈਂਦੀ ਆ।
ਲੈ ਮਿੱਤਰੋ, ਇੱਕ ਹਫ਼ਤੇ ਦੀ ਕੱਚੀ ਆ, ਆਰਡਰ ਤਾਈਓ ਭਰਦੀ ਆਉਂਦੀ ਆ। ਠੀਕ ਆ, ਦੂਜੇ ਸੂਏ ਸੂਣਾਗਾ, ਕੱਦ ਕਾਠ ਵਜਨਦਾਰ ਹੈ ਵੀ ਝੋਟੀ ਆ, ਚੰਗੇ ਮੰਨ ਲਓ ਦੁੱਧ ਰਿਕਾਰਡ ਵਾਲੀ ਆ। ਤੇ ਪਿਛਲੀ ਵਾਰ ਦੁੱਧ ਕਿੰਨਾ ਸੀ ਬਾਬਾ ਜੀ?
14 ਕਿਲੋ ਸੀ।
14 ਕਿਲੋ, ਠੀਕ ਆ। ਤੇ ਇਸ ਵਾਰ ਮੰਨ ਲਓ ਉਮੀਦ ਹੈਗੀ ਚੰਗੇ ਦੁੱਧ ਦੀ?
ਹਾਂ ਹਾਂ, ਐਤਕੀ 18-17 ਕਿਲੋ ਦੁੱਧ ਆਰਾਮ ਨਾਲ ਦੇ।
ਠੀਕ। ਠੀਕ ਆ ਜੀ। ਤੇ ਰੇਟ ਦੀ ਗੱਲ ਆ ਜਾਂਦੀ ਬਾਬਾ ਜੀ, ਰੇਟ ਕੀ ਕਰਦਾ?
ਰੇਟ 2.25 ਕਰਦੇ।
2.25। ਤੇ ਮਾਨਤਾਨ ਕਿੰਨਾ ਕਰਦੇ ਹੋ ਮੌਕੇ ਤੇ?
ਮੌਕੇ ਤੇ ਕਰ ਲਾਂਗੇ ਜੀ।
ਠੀਕ ਆ। ਤੇ ਬਾਕੀ ਬਾਬਾ ਜੀ ਨਾਲ ਸੰਪਰਕ ਕਰ ਲਿਓ ਤੇ ਰੇਟ ਕਰਦੇ ਆ 2.25।
ਹਾਂਜੀ।
ਤੇ ਬਾਕੀ ਮਾਨਤਾਨ ਮੌਕੇ ਤੇ ਜ਼ਰੂਰ ਕਰਕੇ ਤੋਰਨਗੇ ਮਿੱਤਰੋ। ਚੰਗੀ ਝੋਟੀ ਆ, ਵਜਨਦਾਰ ਹੈ ਵੀ, ਕੱਦ ਕਾਠ ਵਧੀਆ, ਚੰਗੇ ਦੁੱਧ ਵਾਲੀ। ਤੇ ਸੰਪਰਕ ਤੁਸੀਂ ਕਰਨਾ।
ਹਾਂ, ਕਿ ਮਰਜੀ ਬੰਦਾ ਕਹੇ ਕਿ ਚਾਹੇ ਲਿਖਤੀ ਗਾਰੰਟੀ ਲੈ ਜੇ।
ਠੀਕ ਹੈ, ਦੁੱਧ ਦੀ ਪੂਰੀ ਗਾਰੰਟੀ ਦੇਵਾਂਗੇ ਜੀ।
ਗਾਰੰਟੀ ਦੇਵਾਂਗੇ।
ਠੀਕ ਹੈ। ਲੈ ਮਿੱਤਰੋ, ਸੰਪਰਕ ਤੁਸੀਂ ਕਰ ਲਿਓ ਦੋ ਟਾਈਮ। ਮੰਨ ਲਓ ਜੇ ਸੂੰਦੀ ਆ ਫੇਰ ਵੀ ਮੰਨ ਲਓ ਸਾਈ ਬਿਆਨਾ ਕਰਕੇ ਫਿਰ ਬਾਅਦ ਚੱਲ ਜਾ ਸਕਦਾ ਨਾ।
ਮਰਜੀ ਜਦੋਂ।
ਠੀਕ ਹੈ ਜੀ। 20 ਤਰੀਕ ਨੂੰ ਮੰਡੀ ਲੱਗਦੀ ਜਿਹੜੀ ਮੌੜ ਮੰਡੀ, ਅੱਜ ਫੁੱਲ ਜਿਹੜੀ ਉਹ ਭਰੀ ਹੋਈ ਆ। ਤੇ ਬਾਕੀ ਗਾਹਕ ਵੀ ਪੂਰਾ ਗਾ। ਤੇ ਬਾਕੀ ਗਾਹਕ ਹੌਲੀ ਹੌਲੀ ਕਿਉਂਕਿ ਮੰਡੀ ਦਾ ਪਤਾ ਲੱਗਣ ਲੱਗ ਜੂ। ਵਿੱਚ ਭਰਾਵਾਂ ਨੂੰ ਹਜੇ ਤੱਕ ਮੰਡੀਆਂ ਜਿਹੜਾ ਪਤਾ ਨਹੀਂ ਸੀਗਾ, ਕਿਉਂਕਿ ਮੰਡੀਆਂ ਜਿਹੜੀਆਂ ਲੱਗਦੀਆਂ ਨੇ, ਤਾਂ ਕਰਕੇ ਵੀ ਥੋੜਾ ਜਿਹਾ ਓਹਲੇ ਸੀ ਗੱਲ। ਤੇ ਅੱਜ ਜਿਹੜੀ ਮੰਡੀ ਪੂਰੀ ਫੁੱਲ ਭਰੀ ਹੈ, ਤੁਸੀਂ ਦੇਖ ਵੀ ਸਕਦੇ ਹੋ। ਬਾਕੀ ਜਲਦੀ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ ਮੰਡੀਆਂ ਦੀਆਂ। ਤੇ ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਜਲਦੀ ਮਿਲਾਂਗੇ ਕਿਸੇ ਨਵੀਂ ਜਿਹੀ ਮੰਡੀ ਦੇ ਨਾਲ, ਤਬ ਤੱਕ ਲਈ ਦਿਓ ਇਜਾਜ਼ਤ।